ਸਾਹਿਬ ਜੀਓ। ਸ਼੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨਾ ਤੁਟਈ, ਹਉਮੈ ਪੀੜ ਨਾ ਜਾਇ। ਗੁਰ ਪ੍ਰਸਾਦੀ ਮਨ ਵਸੈ, ਨਾਮੇ ਰਹੈ ਸਮਾਏ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਇ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹ ਤੂੰ, ਫਿਰ ਆਵਣ ਜਾਣ ਨਾ ਹੋਏ। ਰਹਾਉ। ਹਰ ਇੱਕੋ ਦਾਤਾ ਵਰਤਦਾ, ਅਵਰ ਨਾ ਦੂਜਾ ਅਵਰ ਨਾ ਕੋਏ। ਸ਼ਬਦ ਸਲਾਹੀ ਮਨ ਵਸੈ, ਸਹਿਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ, ਜੈ ਭਾਵੈ ਤੈ ਦੇ। ਹਉਮੈ ਸਭਾ ਗਣਤ ਹੈ, ਗਣਤੈ ਨੋ ਸੁਖ ਨਾਹੀ। ਬਿਖ ਕੀ ਕਾਰ ਕਮਾਵਣੀ, ਬਿਖ ਹੀ ਮਾਹਿ ਸਮਾਇ। ਬਿਨ ਨਾਵੈ ਠੌਰ ਨਾ ਪਾਏ ਨੀ, ਜਮਪੁਰ ਦੂਖ ਸਹਾਇ। ਜੀਉ ਪਿੰਡ ਸਭ ਤਿਸ ਦਾ, ਤਿਸੈ ਦਾ ਆਧਾਰ। ਗੁਰ ਪ੍ਰਸਾਦੀ ਬੁਝੀਐ ਤਾਂ ਪਾਏ ਮੋਖ ਦੁਆਰ। ਨਾਨਕ ਨਾਮ ਸਲਾਹ ਤੂੰ, ਅੰਤ ਨਾ ਪਾਰਾਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਨਾਮ ਬਾਣੀ ਦੇ ਬੋਹਿਥ, ਨਿਹਕਲੰਕ ਅਵਤਾਰ ਸ਼ਬਦ ਬ੍ਰਹਮ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੇ ਸਾਧ ਸੰਗੀ ਜਨੋ, ਸਤਿਗੁਰਾਂ ਦੇ ਪਾਵਨ ਸ਼ਬਦ ਦਾ ਪਾਠ ਆਪ ਜੀ ਨੇ ਸੁਣਿਆ ਹੈ। ਇਹ ਸ਼ਬਦ ਰਾਗ ਸ਼੍ਰੀ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦਾ ਉਚਾਰਿਆ ਹੋਇਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੱਤੀ ਅੰਗ ਤੇ ਸੁਭਾਇਮਾਨ ਹੈ। ਸਤਿਗੁਰੂ ਕਿਰਪਾ ਕਰਨ, ਪਾਵਨ ਸ਼ਬਦ ਦੀ ਸੰਖੇਪ ਵਿਚਾਰ ਦੇ ਨਾਲ ਸਾਂਝ ਪਾਈਏ। ਇਸ ਤੋਂ ਪਹਿਲਾਂ ਮਨ ਬਿਰਤੀਆਂ ਇਕਾਗਰ ਕਰਕੇ ਰਸਨਾ ਪਵਿੱਤਰ ਕਰੋ, ਗੁਰ ਫਤਿਹ ਦੀ ਸਾਂਝ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਦੇ ਰਹਾਉ ਦੇ ਬੰਦ ਵਿੱਚ ਗੁਰੂ ਅਮਰਦਾਸ ਜੀ ਨੇ ਕਿਰਪਾ ਕੀਤੀ ਹੈ। ਸਤਿਗੁਰੂ ਬਚਨ ਕਰਦੇ ਨੇ, ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹ ਤੂੰ, ਫਿਰ ਆਵਣ ਜਾਣ ਨਾ ਹੋਏ। ਰਹਾਉ। ਇਹ ਮਨੁੱਖਾ ਜੀਵਨ ਦਾ ਮਨੋਰਥ ਪਰਮਾਤਮਾ ਦੀ ਪ੍ਰਾਪਤੀ ਹੈ। ਆਵਾ ਗਵਣ ਦੇ ਗੇੜ ਵਿੱਚੋਂ ਬਾਹਰ ਨਿਕਲਣਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਬਹੁਤ ਜਨਮ ਅਸੀਂ ਪਹਿਲਾਂ ਲੈ ਚੁੱਕੇ ਹਾਂ, ਮਾਨਸ ਜਨਮ ਬੜਾ ਅਨਮੋਲ ਹੈ ਜੋ ਮਿਲਿਆ, ਤੇ ਇਹ ਪਰਮਾਤਮਾ ਨੂੰ ਮਿਲਣ ਦੀ ਵਾਰੀ ਹੈ। ਇਹਨੂੰ ਖੁੰਝਾਣਾ ਨਹੀਂ। ਜੇ ਖੁੰਝ ਗਿਆ ਤੇ ਸਤਿਗੁਰੂ ਕਹਿੰਦੇ ਦੁਬਾਰਾ ਫਿਰ ਜਲਦੀ ਨਹੀਂ ਆਉਣ ਵਾਲਾ, ਫਿਰ ਪਤਾ ਨਹੀਂ ਕੀ ਕੀ ਜਨਮ ਲੈਣੇ ਪੈਣਗੇ। ਜੋ ਸਾਨੂੰ ਨਜ਼ਰ ਆਉਂਦਾ ਹੈ ਇਹ ਸਾਰੀਆਂ ਜੂਨਾਂ ਜਿਹਦੇ ਵਿੱਚ ਹੋ ਕੇ ਆਉਂਦਾ ਹੈ ਪ੍ਰਾਣੀ, ਜਿਹਨੂੰ ਸਨਾਤਨ ਮਤ ਨੇ ਚੁਰਾਸੀ ਲੱਖ ਤਰ੍ਹਾਂ ਦੀ ਜੂਨ ਕਿਹਾ, ਉਸ ਤੋਂ ਬਾਅਦ ਮਨੁੱਖਾ ਜਨਮ ਮਿਲਦਾ। ਸਤਿਗੁਰੂ ਪਾਤਸ਼ਾਹ ਕਹਿੰਦੇ ਉੱਥੇ ਗਿਣਤੀ ਦੀ ਹੱਦ ਨਹੀਂ। ਚੁਰਾਸੀ ਲੱਖ ਤਰ੍ਹਾਂ ਦੀ ਜੂਨ ਇੱਕ ਤਕੀਆ ਕਲਾਮ ਹੈ, ਲੇਕਿਨ ਇਸ ਤੋਂ ਵੀ ਕਿਤੇ ਵੱਧ ਨੇ। ਤੇ ਸਤਿਗੁਰੂ ਪਾਤਸ਼ਾਹ ਇਹ ਸ਼ਬਦ ਦੇ ਅੰਦਰ ਆਖਦੇ ਨੇ, ਭਾਈ ਆਪਣੇ ਮਨ ਨੂੰ ਸਮਝਾਓ, ਇਹਦੇ ਮਨ ਆਪਣੇ ਮਨ ਨਾਲ ਗੱਲ ਕਰਿਆ ਕਰੋ ਰੋਜ਼, ਤੇ ਇਸ ਮਨ ਨੂੰ ਸਮਝਾਓ ਕਿ ਇਹ ਜੀਵਨ ਦਾ ਮਨੋਰਥ ਮੇਰਾ ਕੁਝ ਹੋਰ ਹੈ। ਮਨ ਰੇ ਨਿਜ ਘਰ ਵਾਸਾ ਹੋਏ, ਹੇ ਮੇਰੇ ਮਨਾ, ਆਪਣੇ ਹਿਰਦੇ ਘਰ ਦੇ ਵਿੱਚ, ਨਿਜ ਘਰ ਦੇ ਵਿੱਚ ਪਰਮਾਤਮਾ ਦੇ ਤੱਕ ਪਹੁੰਚਣ ਦਾ ਸਭ ਤੋਂ ਸਰਲ ਤਰੀਕਾ ਕੀ ਹੈ? ਉਹ ਹੈ ਰਾਮ ਨਾਮ ਸਲਾਹ ਤੂੰ, ਫਿਰ ਆਵਣ ਜਾਣ ਨਾ ਹੋਏ। ਜੇ ਅਸੀਂ ਆਪਣੇ ਹਿਰਦੇ ਘਰ ਵਿੱਚ ਟਿਕਣ ਲੱਗ ਜਾਵਾਂਗੇ, ਸਾਡੇ ਹਿਰਦੇ ਘਰ ਵਿੱਚ ਪਰਮਾਤਮਾ ਦਾ ਵਾਸਾ ਹੈ। ਜਦੋਂ ਅਸੀਂ ਆਪਣੇ ਘਰ ਦੇ ਵਿੱਚ, ਹਿਰਦੇ ਘਰ ਵਿੱਚ ਟਿਕਾਂਗੇ ਤੇ ਪਰਮਾਤਮਾ ਨਾਲ ਸਾਂਝ ਪਏਗੀ, ਤੇ ਉਹਦੇ ਨਾਲ ਸਾਂਝ ਪਾਉਣ ਦਾ ਸਭ ਤੋਂ ਸਰਲ, ਠੋਸ ਤੇ ਮਜ਼ਬੂਤ ਜਿਹੜਾ ਤਰੀਕਾ ਹੈ ਉਹ ਗੁਰੂ ਦਾ ਸ਼ਬਦ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪਾਵਨ ਸ਼ਬਦ ਹੈ। ਇੱਕ ਸ਼ਬਦ ਨਹੀਂ, ਸਾਰਿਆਂ ਵਿੱਚ ਕੋਈ ਵੀ ਸ਼ਬਦ ਹੋ ਸਕਦਾ। ਗੁਰੂ ਦੀ ਬਾਣੀ ਉਹਦੇ ਨਾਲ ਮਿਲਣ ਦਾ ਤਰੀਕਾ ਹੈ। ਉਸ ਪਰਮਾਤਮਾ ਦੀ ਸਿਫਤ ਸਲਾਹ ਕਰਨ ਦੀ ਜੁਗਤੀ ਵੀ ਗੁਰਬਾਣੀ ਹੈ। ਸਤਿਗੁਰੂ ਕਹਿੰਦੇ ਨੇ, ਗੁਰਬਾਣੀ ਗਾਵੈ ਭਾਈ ਉਹ ਸਫਲ ਸਦਾ ਸੁਖਦਾਈ। ਜਿਹੜਾ ਗੁਰਬਾਣੀ ਨੂੰ ਗਾਉਂਦਾ ਹੈ, ਗੁਰਬਾਣੀ ਦੇ ਰਾਹੀਂ ਉਹਦੀ ਸਿਫਤ ਸਲਾਹ ਕਰਦਾ ਹੈ, ਉਹ ਪਰਮਾਤਮਾ ਦੀ ਨਜ਼ਰ ਵਿੱਚ ਉਹ ਚੜ੍ਹ ਜਾਂਦਾ ਹੈ, ਸਫਲ ਹੋ ਜਾਂਦਾ ਹੈ। ਜਿਹੜਾ ਬਾਣੀ ਨਾਲ ਜੁੜ ਗਿਆ ਉਹਦਾ ਫਿਰ ਆਵਾਗੌਣ ਮੁੱਕ ਜਾਂਦਾ, ਫਿਰ ਆਵਣ ਜਾਣ ਨਾ ਹੋਏ ਰਹਾਉ। ਹੁਣ ਸ਼ਬਦ ਦੇ ਆਰੰਭ ਦੇ ਬਚਨ ਨੇ, ਸਤਿਗੁਰੂ ਆਖਦੇ ਨੇ, ਬਿਨ ਗੁਰ ਰੋਗ ਨਾ ਤੁਟਈ, ਹਉਮੈ ਪੀੜ ਨਾ ਜਾਏ। ਸਤਿਗੁਰੂ ਦੀ ਬਾਣੀ ਨੂੰ ਜਦੋਂ ਵੀ ਅਸੀਂ ਪੜ੍ਹਦੇ ਹਾਂ, ਸਾਨੂੰ ਹਮੇਸ਼ਾ ਕੁਛ ਨਾ ਕੁਛ ਨਵਾਂ ਮਿਲਦਾ ਹੈ, ਜੋ ਅਸੀਂ ਪਹਿਲਾਂ ਸੁਣਿਆ ਹੀ ਨਹੀਂ ਹੁੰਦਾ, ਪਤਾ ਹੀ ਨਹੀਂ ਹੁੰਦਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਇਹ ਜਿਹੜਾ ਮਾਨਸਿਕ ਰੋਗ ਹੈ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਹ ਹਉਮੈ ਵੀ ਇੱਕ ਰੋਗ ਹੈ, ਤੇ ਜਿਹਨੂੰ ਪਾਤਸ਼ਾਹ ਕਹਿੰਦੇ ਨੇ ਹਉਮੈ ਦੀਰਘ ਰੋਗ ਹੈ। ਤੇ ਨਾਲ ਕਹਿੰਦੇ ਦਾਰੂ ਭੀ ਸਮਾਹਿ, ਇਹਦਾ ਇਲਾਜ ਵੀ ਹੈਗਾ। ਉਹ ਇਹ ਹੈ ਜੇ ਗੁਰੂ ਕਿਰਪਾ ਕਰ ਦੇਵੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਜਿਹੜਾ ਗੁਰੂ ਸ਼ਬਦ ਦੀ ਕਮਾਈ ਕਰਦਾ ਹੈ ਉਹਦਾ ਹਉਮੈ ਰੋਗ ਟੁੱਟਿਆ ਜਾਂਦਾ, ਉਹਦਾ ਰੋਗ ਕੱਟਿਆ ਜਾਂਦਾ। ਰੋਗ ਕੋਈ ਵੀ ਮਾੜਾ ਹੈ, ਰੋਗ ਛੋਟੇ ਤੋਂ ਛੋਟਾ, ਬੜੇ ਤੋਂ ਬੜਾ, ਦੁਖਦਾਇਕ ਹੀ ਹੁੰਦੇ ਨੇ ਸਾਰੇ ਰੋਗ। ਜਿਹਦੇ ਕਰਕੇ ਦੁੱਖ ਮਿਲੇ ਉਹ ਰੋਗ ਹੀ ਹੈ। ਬਿਨ ਗੁਰ ਰੋਗ ਨ ਤੁਟੇ। ਤੇ ਸਤਿਗੁਰੂ ਕਹਿੰਦੇ ਜਿਹੜੀ ਹਉਮੈ ਨਾ, ਇਹ ਵੀ ਇੱਕ ਤਕਲੀਫ ਹੈ, ਹਉਮੈ ਵੀ ਇੱਕ ਪੀੜਾ ਹੈ, ਹਉਮੈ ਇੱਕ ਦੁੱਖ ਹੈ। ਸਤਿਗੁਰੂ ਕਹਿੰਦੇ ਜਿਹੜੀ ਗੁਰੂ ਤੋਂ ਬਿਨਾਂ ਇਹ ਹਉਮੈ ਦੀ ਪੀੜ, ਹਉਮੈ ਦਾ ਰੋਗ ਇਹ ਕੱਟਿਆ ਨਹੀਂ ਜਾ ਸਕਦਾ ਪੂਰੇ ਗੁਰੂ ਤੋਂ ਬਿਨਾਂ। ਗੁਰ ਪ੍ਰਸਾਦੀ ਮਨ ਵਸੈ, ਨਾਮੇ ਰਹੈ ਸਮਾਏ। ਜਿਹਦੇ ਉੱਤੇ ਗੁਰੂ ਦੀ ਕਿਰਪਾ ਹੋ ਜਾਏ, ਪ੍ਰਸਾਦ ਦਾ ਮਤਲਬ ਕਿਰਪਾ ਹੁੰਦਾ ਹੈ। ਪ੍ਰਸ਼ਾਦ ਜਿਹੜਾ ਅਸੀਂ ਛਾ ਕਰਕੇ ਉਚਾਰਦੇ ਨਾ ਬਿੰਦੀ ਨਾਲ ਸੱਸੇ ਦੇ, ਉਹ ਹੁੰਦਾ ਖਾਣ ਵਾਲੀ ਚੀਜ਼, ਖਾਣ ਵਾਲਾ ਪ੍ਰਸ਼ਾਦ। ਤੇ ਜਿਹੜੀ ਕਿਰਪਾ ਹੁੰਦੀ ਹੈ ਉਹ ਹੁੰਦਾ ਪ੍ਰਸਾਦ। ਗੁਰੂ ਦੀ ਕਿਰਪਾ ਦੇ ਨਾਲ ਵਾਹਿਗੁਰੂ ਦਾ ਨਾਮ ਮਨ ਵਿੱਚ ਵਸਦਾ, ਜਿਹਦੇ ਨਾਮ ਮਨ ਵਿੱਚ ਵਸ ਗਿਆ, ਕਹਿੰਦੇ ਨਾਮੈ ਨਾਮੇ ਰਹੈ ਸਮਾਏ। ਉਹ ਨਾਮ ਦੇ ਰਾਹੀਂ ਹੀ ਪਰਮਾਤਮਾ 'ਚ ਸਮਾਇਆ ਰਹਿੰਦਾ, ਉਹਦੇ ਜੀਵਨ ਦਾ ਇੱਕ ਹਿੱਸਾ ਬਣ ਜਾਂਦਾ ਹੈ ਨਾਮ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਏ। ਜਿਹੜੀ ਪੱਕੀ ਗੱਲ ਹੈ ਉਹ ਗੁਰੂ ਦੀ ਬਾਣੀ ਹੈ। ਜਿਹੜੇ ਧੁਰ ਦੀ ਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਜੋ ਕਿਹਾ ਇਹ ਸੱਚ ਹੈ, ਇਹ 'ਚ ਕੋਈ ਝੂਠ ਨਹੀਂ ਹੈ। ਇਹ ਧੁਰ ਦੀਆਂ ਗੱਲਾਂ ਨੇ, ਜਿਹਨੂੰ ਗੁਰੂ ਸਾਹਿਬ ਨੇ ਕਿਹਾ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਗੁਰ ਸ਼ਬਦ, ਗੁਰੂ ਦੇ ਸ਼ਬਦਾਂ ਦੇ ਰਾਹੀਂ ਹੀ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ। ਤੇ ਜਿਹੜਾ ਗੁਰ ਸ਼ਬਦ ਨਾਲ ਨਹੀਂ ਜੁੜਦਾ ਉਹ ਹਮੇਸ਼ਾ ਭਰਮ ਭੁਲੇਖਿਆਂ ਵਿੱਚ ਉਹ ਜ਼ਿੰਦਗੀ ਦੇ ਸਹੀ ਰਾਹ ਤੋਂ ਖੁੰਝਿਆ ਰਹਿੰਦਾ ਹੈ, ਭੁੱਲਿਆ ਰਹਿੰਦਾ। ਜਿੱਦਾਂ ਅਸੀਂ ਰਾਹ ਭੁੱਲ ਜਾਈਏ, ਕਦੇ ਕਿਤੇ ਭਟਕਦੇ ਫਿਰਦੀ, ਕਦੇ ਕਿਤੇ, ਇਸ ਤਰ੍ਹਾਂ ਗੁਰੂ ਦਾ ਸ਼ਬਦ ਸਾਨੂੰ ਭਟਕਣ ਨਹੀਂ ਦਿੰਦਾ। ਅਸੀਂ ਹਮੇਸ਼ਾ ਸਿੱਧੇ ਰਾਹ ਤੇ ਚੱਲੇ ਰਹਿੰਦੇ ਹਾਂ। ਇਹ ਗੁਰੂ ਸ਼ਬਦ ਦੀ ਪ੍ਰਾਪਤੀ ਹੈ। ਹਰ ਇੱਕੋ ਦਾਤਾ ਵਰਤਦਾ, ਦੂਜਾ ਅਵਰ ਨਾ ਕੋਏ। ਜਿਸ ਤਰ੍ਹਾਂ ਆਮ ਸਨਾਤਨ ਮਤ ਵਿੱਚ ਕਿਹਾ ਜਾਂਦਾ ਹੈ ਕਿ ਤਿੰਨ ਦੇਵਤੇ ਹੈ, ਇੱਕ ਜੀਵਨ ਦਿੰਦਾ ਹੈ, ਦੂਜਾ ਖੁਰਾਕ ਦਿੰਦਾ ਹੈ, ਤੀਜਾ ਪ੍ਰਾਣ ਲੈਂਦਾ ਹੈ, ਕਿ ਤਿੰਨ ਦੇਵਤੇ ਦੁਨੀਆ ਨੂੰ ਚਲਾਉਂਦੇ ਨੇ। ਗੁਰੂ ਸਾਹਿਬ ਨੇ ਪਹਿਲਾਂ ਹੀ ਇੱਕ ਓੰਕਾਰ ਕਹਿ ਕੇ ਇਹ ਗੱਲ ਨਿਬੇੜ ਦਿੱਤੀ ਹੈ, ਤਿੰਨ ਨਹੀਂ, ਇੱਕੋ ਹੀ ਚਲਾਉਂਦਾ ਹੈ। ਹਰ ਇੱਕੋ ਦਾਤਾ ਵਰਤਦਾ।
ਇੱਕ ਅਕਾਲ ਪੁਰਖ ਹੀ ਵਰਤਦਾ ਹੈ, ਉਹੀ, ਉਹ ਤੋਂ ਬਿਨਾਂ ਦੂਜਾ ਅਵਰ ਨਾ ਕੋਏ, ਕੋਈ ਦੂਸਰਾ ਨਹੀਂ ਹੈ ਜਿਹੜਾ ਕੋਈ ਕੁਛ ਕਿਸੇ ਦੇ ਹੱਥ ਵੱਸ ਵਿੱਚ ਹੋਵੇ। ਹੁਣ ਕੋਈ ਦੇਵੀਆਂ ਦੀ ਪੂਜਾ ਕਰਦਾ ਹੈ, ਕੋਈ ਦੇਵਤਿਆਂ ਦੀ ਪੂਜਾ ਕਰਦਾ ਹੈ, ਕੋਈ ਮਰਿਆਂ ਦੀ ਪੂਜਾ ਕੋਈ ਕਰੀ ਜਾਂਦਾ ਹੈ, ਤੇ ਕੋਈ ਕਿਸੇ ਤਰ੍ਹਾਂ ਦੇ ਲੋਕਾਂ ਦੇ ਕੋਲ ਜਾ ਕੇ ਉਹਨਾਂ ਦੇ ਪੈਰੀਂ ਪੈਂਦਾ ਨਾ। ਸਤਿਗੁਰੂ ਕਹਿੰਦੇ ਇੱਕੋ ਹੀ ਪਰਮਾਤਮਾ ਦੀ ਪੂਜਾ ਕਰੋ, ਇੱਕੋ ਦੇ ਪੈਰੀਂ ਪਾਓ। ਉਹ ਪੈਣ ਦਾ ਤਰੀਕਾ ਵੀ ਗੁਰੂ ਗ੍ਰੰਥ ਸਾਹਿਬ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਦੂਜਾ ਅਵਰ ਨਾ ਕੋਏ, ਹੋਰ ਨਹੀਂ ਹੈ ਕੋਈ ਜਿਹੜਾ ਕਿਰਪਾ ਕਰਨ ਵਾਲਾ ਹੈ। ਭੁਲੇਖੇ ਨੇ ਲੋਕਾਂ ਦੇ। ਸ਼ਬਦ ਸਲਾਹੀ ਮਨ ਵਸੈ, ਸਹਿਜੇ ਹੀ ਸੁਖ ਹੋਏ। ਜੇ ਮੈਂ ਗੁਰੂ ਦੇ ਸ਼ਬਦ ਨੂੰ ਸਲਾਹਾਂ, ਜੇ ਮੈਂ ਗੁਰੂ ਦੇ ਸ਼ਬਦ ਨੂੰ ਪੜ੍ਹਾਂ, ਸਮਝਾਂ, ਤਾਂ ਪਰਮਾਤਮਾ ਮਨ ਵਿੱਚ ਵਸਦਾ ਹੈ। ਤੇ ਸਤਿਗੁਰੂ ਕਹਿੰਦੇ ਜਦੋਂ ਅਸੀਂ ਸਹਿਜ ਦੇ ਵਿੱਚ ਆ ਕੇ ਟਿਕਾਓ ਦੇ ਵਿੱਚ ਗੁਰੂ ਦੇ ਸ਼ਬਦ ਨਾਲ ਜੁੜਦੇ ਹਾਂ ਨਾ, ਤੇ ਫਿਰ ਸੁੱਖ ਮਿਲਦੇ ਨੇ। ਸਹਿਜੇ ਹੀ ਸੁੱਖ ਹੋਏ। ਸੁੱਖ ਲੈਣੇ ਤੇ ਸਹਿਜ ਵਿੱਚ ਆਈਏ, ਸਹਿਜ ਵਿੱਚ ਆਉਣਾ ਤੇ ਗੁਰੂ ਸ਼ਬਦ ਨਾਲ ਜੁੜੀਏ, ਗੁਰੂ ਸ਼ਬਦ ਨਾਲ ਜੁੜਨਾ ਤੇ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ, ਗੁਰੂ ਵਾਲੇ ਬਣੀਏ। ਸਭ ਨਦਰੀ ਅੰਦਰ ਵੇਖਦਾ, ਜੈ ਭਾਵੈ ਤੈ ਦੇ। ਇਹ ਨਹੀਂ ਕਿ ਪਰਮਾਤਮਾ ਦੀ ਨਜ਼ਰ ਕਿਸੇ ਤੇ ਹੈ ਨਹੀਂ। ਕਈ ਵਾਰੀ ਅਸੀਂ ਕਹਿੰਦੇ ਰੱਬ ਸਾਡੇ ਵੱਲ ਦੇਖਦਾ ਹੀ ਨਹੀਂ ਤੇ ਉਹਨੂੰ ਅਸੀਂ ਦੇਖਦੇ ਹੀ ਨਹੀਂ, ਉਹ ਸਾਡੀ ਸੁਣਦਾ ਹੀ ਨਹੀਂ। ਸਤਿਗੁਰੂ ਕਹਿੰਦੇ ਇੱਦਾਂ ਨਹੀਂ ਹੈ, ਤੇ ਉਹ ਸੁਣਦਾ ਵੀ ਹੈ ਤੇ ਵੇਖਦਾ ਹੈ। ਸਦ ਸੁਣਦਾ ਸਦ ਵੇਖਦਾ। ਸਤਿਗੁਰੂ ਨੇ ਕਿਹਾ ਪਿਛਲੇ ਸ਼ਬਦ, ਸਭ ਕੇ ਸੁਣਦਾ ਵੇਖਦਾ ਕਿ ਮੁਕਰ ਪਾਇਆ ਪਿਆ ਜਾਏ। ਉਹ ਸੁਣਦਾ ਵੇਖਦਾ ਹੈ। ਤੇ ਇਸ ਲਈ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਵੀ ਭਾਈ ਸਭ ਨਦਰੀ ਅੰਦਰ ਵੇਖਦਾ, ਸਾਰਿਆਂ ਨੂੰ ਵੇਖਦਾ ਹੈ, ਹਰੇਕ ਉਹਦੀ ਨਜ਼ਰ ਵਿੱਚ ਹੈ। ਲੇਕਿਨ ਸੁੱਖ ਕਿਹਨੂੰ ਦੇਣੇ ਨੇ, ਬਖਸ਼ਿਸ਼ ਕਿਹਨੂੰ ਦੇਣੀ ਹੈ, ਨਾਮ ਕਿਹਨੂੰ ਦੇਣਾ, ਉਹਦੀ ਮਰਜ਼ੀ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੇ ਥੋੜੀ ਕਿਸੇ ਹੈ ਘਨੇਰੀ। ਦੇਖਦਾ ਸਾਰਿਆਂ ਨੂੰ ਹੀ ਹੈ, ਉਹਦੀ ਨਜ਼ਰ ਤੋਂ ਬਾਹਰ ਕੋਈ ਵੀ ਨਹੀਂ ਹੈ। ਸਤਿਗੁਰੂ ਅੱਗੇ ਬਚਨ ਕਰਦੇ ਨੇ, ਹਉਮੈ ਸਭਾ ਗਣਤ ਹੈ, ਗਣਤੈ ਨੋ ਸੁਖ ਨਾਹੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕੀ ਹੈ ਹਉਮੈ, ਕੀ ਹੈ? ਤੇ ਇਹ ਸਾਰਾ ਕੁਛ ਹੰਕਾਰ ਹੈ, ਮੈਂ ਮੇਰੀ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਹਉਮੈ, ਮੈਂ ਮੇਰੀ, ਮਾਇਆ, ਤੇ ਇਹ ਸਾਰੇ ਸਾਨੂੰ ਦੁੱਖ ਦੇਣ ਵਾਲੇ ਨੇ। ਜਦੋਂ ਇਨਸਾਨ ਮੈਂ ਮੇਰੀ ਕੱਢਦਾ ਹੈ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਪਰਮਾਤਮਾ ਤੇ ਹਉਮੈ ਦਾ ਕਦੇ ਮੇਲ ਨਹੀਂ, ਹਉਮੈ ਨਾਮੈ ਨਾਲ ਵਿਰੋਧ ਹੈ, ਇਹ ਦੋਨੋਂ ਇੱਕ ਦੂਜੇ ਦੇ ਵਿਰੋਧੀ ਨੇ। ਇਸ ਲਈ ਮੈਂ ਮੇਰੀ ਛੱਡੋ। ਜਿੱਦਾਂ ਬਾਬਾ ਕਬੀਰ ਸਾਹਿਬ ਜੀ ਨੇ ਬਾਣੀ ਵਿੱਚ ਕਿਹਾ ਹੈ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਤੋ ਸੋ ਤੇਰਾ। ਤੇ ਉਹਦਾ ਹੀ ਉਹਨੂੰ ਸਾਰਾ ਕੁਝ ਸੌਂਪ ਕੇ ਸਤਿਗੁਰੂ ਕਹਿੰਦੇ ਮੈਂ ਮੇਰੀ ਛੱਡ ਦੋ, ਤੂੰ ਤੂੰ ਕਰਨਾ ਸ਼ੁਰੂ ਕਰ ਦੋ। ਤੇ ਗੁਰਬਾਣੀ ਦੇ ਵਿੱਚ ਤੂੰ ਤੂੰ ਹੈ, ਮੈਂ ਮੈਂ ਤਾਂ ਹੈ ਹੀ ਨਹੀਂ। ਤੇ ਇਸ ਲਈ ਹਉਮੈ ਸਭਾ ਗਣਤ ਹੈ, ਗਣਤੈ ਨੂੰ ਸੁਖ ਨਾਹੀ। ਜਿਹੜਾ ਹਉਮੈ ਵਿੱਚ ਪੈਂਦਾ, ਮੈਂ ਮੇਰੀ ਵਿੱਚ ਪੈਂਦਾ ਹੈ, ਤੇ ਇਹ ਸਾਰੇ ਦੁੱਖ ਨੇ, ਤੇ ਦੁੱਖਾਂ ਵਿੱਚ ਥੋੜ੍ਹਾ ਸੁੱਖ ਹੁੰਦਾ ਹੈ। ਬਿਖ ਕੀ ਕਾਰ ਕਮਾਵਣੀ ਬਿਖ ਹੀ ਮਾਹਿ ਸਮਾਹਿ। ਜਦੋਂ ਅਸੀਂ ਜਿਹੜੇ ਲੋਕ ਵਿਸ਼ੇ ਵਿਕਾਰਾਂ ਦੇ ਵਿੱਚ, ਵਿਖ ਦੇ ਵਿੱਚ, ਮਾਇਆ ਦੀ ਜ਼ਹਿਰ ਦੇ ਕੰਮ ਕਰਦੇ ਨੇ, ਮਾਇਆ ਲਈ ਹੀ ਸਭ ਕੁਝ ਕਰਦੇ ਨੇ, ਤੇ ਉਹਨਾਂ ਨੂੰ ਉਹੀਓ ਕੁਝ ਚੰਗਾ ਲੱਗਦਾ, ਉਹਦੇ ਵਿੱਚ ਹੀ ਸਮਾ ਜਾਂਦੇ ਨੇ। ਹੁਣ ਜਿਸ ਤਰ੍ਹਾਂ ਬਿਸ਼ਟਾ ਦਾ ਕੀੜਾ ਹੈ, ਗੰਦਗੀ ਦਾ ਕੀੜਾ ਹੈ, ਉਹ ਗੰਦਗੀ ਦੇ ਵਿੱਚ ਉਹ ਪਨਪਦਾ ਹੈ, ਉਹ ਵੱਧਦਾ ਫੁੱਲਦਾ ਹੈ, ਖੁਸ਼ ਹੈ। ਜਦੋਂ ਉਹਨੂੰ ਗੰਦਗੀ ਵਿੱਚੋਂ ਕੱਢ ਕੇ ਚੰਗੇ ਪਾਣੀ 'ਚ ਪਾਓਗੇ ਤੇ ਉਹ ਖਤਮ ਹੋ ਜਾਏਗਾ, ਉਹ ਨਹੀਂ ਰਹਿੰਦਾ। ਇਸ ਲਈ ਤੇ ਜਿਹੜੇ ਇਨਸਾਨ ਦੇ ਅੰਦਰ ਮੈਂ ਮੇਰੀ ਹੈ, ਹਉਮੈ ਆ, ਵਿਸ਼ੇ ਵਿਕਾਰ ਨੇ, ਸਤਿਗੁਰੂ ਕਹਿੰਦੇ ਉਹਨੂੰ ਉਹੀਓ ਚੰਗੇ ਲੱਗਦੇ ਨੇ, ਉਹਦੇ ਵਿੱਚ ਹੀ ਉਹ ਪਚ ਜਾਂਦਾ, ਖਤਮ ਹੋ ਜਾਂਦਾ। ਇਸ ਲਈ ਬਿਨ ਨਾਵੈ ਠੌਰ ਨਾ ਪਾਏ ਨੀ ਜਮਪੁਰ ਦੂਖ ਸਹਾਇ। ਸਤਿਗੁਰੂ ਕਹਿੰਦੇ ਨਾਮ ਤੋਂ ਟੁੱਟ ਕੇ ਜਿਹੜਾ ਇਨਸਾਨ ਜੀਂਦਾ ਹੈ, ਨਾਮ ਤੋਂ ਬਿਨਾਂ ਕੋਈ ਟਿਕਾਣਾ ਨਹੀਂ ਮਿਲਦਾ, ਕੋਈ ਉਹਨੂੰ ਥਾਂ ਨਹੀਂ ਮਿਲਦੀ, ਟਿਕਾਊ ਨਹੀਂ ਮਿਲਦਾ, ਪਰਮਾਤਮਾ ਦੇ ਦਰ ਤੇ ਥਾਂ ਨਹੀਂ ਮਿਲਦੀ। ਤੇ ਜਿਹਦੇ ਵਿੱਚ ਨਾਮ ਨਹੀਂ ਹੈ ਉਹ ਜਮ ਦੇ ਵੱਸ ਪੈਂਦਾ ਹੈ, ਜਿਹੜਾ ਜਮਾਂ ਦੇ ਵੱਸ ਪੈਂਦਾ ਹੈ ਦੁੱਖ ਸਹਿੰਦਾ ਹੈ। ਇਸ ਲਈ ਨਾਮ ਸਤਿਗੁਰੂ ਕਹਿੰਦੇ ਜਪਣਾ ਜ਼ਰੂਰ ਹੈ। ਬੜੇ ਪਿਆਰ ਨਾਲ ਕਹਿੰਦੇ ਨਾਮ ਜਪੋ ਮੇਰੇ ਸਾਜਨ ਸਹਿਣਾ, ਮੇਰੇ ਮਿੱਤਰੋ, ਮੇਰੇ ਸੱਜਣੋ, ਮੇਰੇ ਪਿਆਰਿਓ, ਨਾਮ ਨੂੰ ਜਪੋ, ਨਾਮ ਨਾ ਤਿਆਗੋ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ। ਇਸ ਲਈ ਇਹ ਗੱਲ ਨੂੰ ਸਮਝੋ, ਜਿਹਨੂੰ ਇਹ ਸਮਝ ਪੈ ਗਈ ਕਿ ਇਹ ਜਿਹੜੀ ਜਿੰਦ ਹੈ ਸਾਡੇ ਅੰਦਰ, ਇਹ ਵੀ ਵਾਹਿਗੁਰੂ ਦੀ ਹੈ, ਜਿਹੜਾ ਆ ਪਿੰਡਾ ਹੈ, ਸਰੀਰ ਹੈ, ਇਹ ਵੀ ਵਾਹਿਗੁਰੂ ਦਾ ਹੈ। ਤੇ ਇਸ ਜਿੰਦ ਨੂੰ, ਇਸ ਸਰੀਰ ਨੂੰ ਆਸਰਾ ਕਿਹਦਾ ਹੈ? ਵਾਹਿਗੁਰੂ ਦਾ, ਪਰਮਾਤਮਾ ਦਾ, ਅਕਾਲ ਪੁਰਖ ਵਾਹਿਗੁਰੂ ਦਾ। ਤੇ ਜਿਹਨੇ ਗੁਰ ਸ਼ਬਦ ਦਾ ਆਸਰਾ ਲਿਆ, ਜਿਹਨੇ ਗੁਰਬਾਣੀ ਦਾ ਆਸਰਾ ਲਿਆ, ਜਿਹਨੇ ਗੁਰੂ ਦਾ ਸੱਚੇ ਦਾ ਆਸਰਾ ਲਿਆ, ਉਹ ਤਰ ਗਿਆ। ਤੇ ਦੁਨੀਆ ਵਿੱਚ ਬੜੇ ਦੇਹਧਾਰੀ, ਝੂਠੇ, ਪਖੰਡੀ ਬੜੇ ਲੋਕ ਨੇ, ਤੇ ਉਹਨਾਂ ਨੂੰ ਵੀ ਕਹਿਣ ਵਾਲੇ ਨੇ ਬੜੇ, ਅਸੀਂ ਅਸੀਂ ਦੇਖੇ ਨੇ ਕਾਮੀ ਲੋਕਾਂ ਦੀ ਪੂਜਾ ਕਰਨ ਵਾਲੇ, ਉਹਨਾਂ ਨੂੰ ਕਹੀ ਜਾਂਦੇ ਧੰਨ ਧੰਨ ਸਤਿਗੁਰੂ ਤੇਰਾ ਆਸਰਾ। ਤੇ ਆਸਰਾ ਤੇ ਸਤਿਗੁਰੂ ਤੇ ਗੁਰੂ ਸ਼ਬਦ ਹੈ, ਸੱਤ ਤੇ ਕਦੇ ਖਤਮ ਨਹੀਂ ਹੁੰਦਾ, ਸੱਤ ਦੇ ਵਿੱਚ ਤੇ ਕੋਈ ਖੋਟ ਨਹੀਂ, ਉਹ ਤਾਂ ਸਦਾ ਨਿਰਮਲ ਹੈ, ਉਹ ਸਦਾ ਹੀ ਨਿਰਮਲ ਹੈ। ਤੇ ਸਤਿਗੁਰੂ ਕਹਿੰਦੇ ਨੇ ਅਸੀਂ ਮੈਲੇ ਲੋਕਾਂ ਨੂੰ ਧੰਨ ਧੰਨ ਸਤਿਗੁਰੂ ਕਹੀ ਜਾਂਦੇ। ਤੇ ਜਿਹਨੇ ਗੁਰੂ ਦੀ ਬਾਣੀ ਨਾਲ ਚਿੱਤ ਜੋੜਿਆ, ਉਹਨੂੰ ਇਹ ਸਮਝ ਆ ਗਈ, ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਆਸਰਾ ਉਸ ਵਾਹਿਗੁਰੂ ਦਾ, ਇਹ ਸਮਝ ਆ ਜਾਂਦੀ, ਉਹ ਫਿਰ ਉਹਦੇ ਆਸਰੇ ਜੀਂਦਾ ਹੈ, ਕਿਸੇ ਮਨੁੱਖ ਦੇ ਆਸਰੇ ਨਹੀਂ, ਕਿਸੇ ਹੋਰ ਦੇ ਆਸਰੇ ਨਹੀਂ। ਅਸੀਂ ਕਈ ਵਾਰੀ ਕਹਿੰਦੇ ਹਾਂ ਸਾਡਾ ਕੋਈ ਰਿਸ਼ਤੇਦਾਰ, ਸਾਡਾ ਕੋਈ ਸਨੇਹੀ, ਉਹ ਸਾਡੀ ਮਦਦ ਕਰੇਗਾ, ਉਹ ਉਹਦਾ ਸਾਨੂੰ ਬੜਾ ਮਾਣ ਹੈ। ਨਾ, ਕਿਸੇ ਦਾ ਨਹੀਂ, ਤੇ ਕਰੇ ਬੇਸ਼ੱਕ, ਲੇਕਿਨ ਆਸਰਾ ਗੁਰੂ ਦਾ ਰੱਖੋ, ਕਿਸੇ ਦੀ ਓਟ ਨਹੀਂ ਤੱਕਣੀ। ਸਤਿਗੁਰੂ ਕਹਿੰਦੇ ਮਨੁੱਖਾਂ ਦਾ ਆਸਰਾ ਨਾ ਲਓ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ, ਦਾਤੇ ਨੇ ਦੇਣਾ, ਉਹਦਾ ਆਸਰਾ ਲਈਏ। ਸਤਿਗੁਰੂ ਬਚਨ ਕਰਦੇ ਨੇ, ਗੁਰ ਪ੍ਰਸਾਦੀ ਬੁਝੀਐ ਤਾਂ ਪਾਏ ਮੋਖ ਦੁਆਰ।
ਜੇ ਅਸੀਂ ਗੁਰੂ ਦੀ ਕਿਰਪਾ ਦੇ ਨਾਲ ਸਮਝ ਲਈਏ ਬਾਣੀ ਦੇ ਰਾਹੀਂ, ਤੇ ਸਾਨੂੰ ਜਿਹੜਾ ਮੋਖ ਦਵਾਰ ਹੈ, ਮੁਕਤੀ ਦਾ ਦਰਵਾਜ਼ਾ ਦਿਖ ਪੈਂਦਾ ਹੈ। ਹੁਣ ਪਤਾ ਲੱਗ ਹੀ ਜਾਂਦਾ, ਜਦੋਂ ਪਤਾ ਲੱਗ ਗਿਆ ਗੁਰੂ ਸ਼ਬਦ ਦੇ ਰਾਹੀਂ ਕਿ ਮੁਕਤੀ ਦਾ ਰਾਹ ਕੀ ਹੈ, ਗੁਰੂ ਗ੍ਰੰਥ ਸਾਹਿਬ, ਗੁਰੂ ਸ਼ਬਦ, ਗੁਰਬਾਣੀ, ਅੰਮ੍ਰਿਤ ਨਾਮ ਇਹ ਹੈ, ਫਿਰ ਇਹਦੇ ਨਾਲ ਜੁੜ ਜਾਂਦੇ, ਫਿਰ ਸੁੱਖ ਹੋ ਜਾਂਦਾ ਹੈ। ਸਤਿਗੁਰੂ ਇਸ ਸ਼ਬਦ ਦੀ ਅੰਤਲੀ ਪੰਕਤੀ ਵਿੱਚ ਬਖਸ਼ਿਸ਼ ਕਰਦੇ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਨਾਨਕ ਨਾਮ ਸਲਾਹ ਤੂੰ ਅੰਤ ਨ ਪਾਰਾਵਾਰ। ਹੇ ਨਾਨਕ, ਤੂੰ ਵਾਹਿਗੁਰੂ ਦਾ ਨਾਮ ਜਪ, ਵਾਹਿਗੁਰੂ ਦੀ ਸਿਫਤ ਸਲਾਹ ਕਰ, ਉਹਨੂੰ ਯਾਦ ਕਰ, ਉਹਨੂੰ ਅਰਾਧ, ਕਿਉਂਕਿ ਉਹ ਬੇਅੰਤ ਹੈ, ਉਹਦਾ ਕੋਈ ਅੰਤ ਨਹੀਂ, ਕੋਈ ਪਾਰਾਵਾਰ ਨਹੀਂ ਹੈ। ਅੰਤ ਨਾ ਪਾਰਾਵਾਰ, ਉਹਦਾ ਕੋਈ ਉਰਲਾ ਪਰਲਾ ਬੰਨਾ ਨਹੀਂ ਹੈ, ਉਹ ਤਾਂ ਜਿੱਥੇ ਜਾਓਗੇ ਉੱਥੇ ਹੀ ਹੈ। ਜਿੱਥੇ ਹਰ ਆਰਾਧੀਐ ਤਿੱਥੇ ਹਰ ਮਿੱਤ ਸਹਾਈ। ਜਿੱਥੇ ਵਾਹਿਗੁਰੂ ਨੂੰ ਯਾਦ ਕਰੋਗੇ ਉੱਥੇ ਉਹ ਇੱਦਾਂ ਸਹਾਈ ਹੋਵੇਗਾ ਜਿੱਦਾਂ ਦੁਨਿਆਵੀ ਤੌਰ ਤੇ ਕੋਈ ਕਹਿੰਦਾ ਕਿ ਮੇਰਾ ਮਿੱਤਰ ਮੈਨੂੰ ਹਰ ਥਾਂ ਸਹਾਈ ਹੁੰਦਾ ਹੈ। ਸੱਚਾ। ਇਸੇ ਕਰਕੇ ਅਸੀਂ ਜਦੋਂ ਮੰਗਲਾਚਰਨ ਪੜ੍ਹਦੇ ਹਾਂ, ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਤੇ ਸੱਜਣ ਕੌਣ ਹੈ? ਸੱਚਾ ਪਾਤਸ਼ਾਹ। ਸੱਚਾ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਹੈ। ਇਸ ਲਈ ਅਸੀਂ ਅਕਾਲ ਪੁਰਖ ਵਾਹਿਗੁਰੂ ਨਾਲ ਜੁੜਨਾ, ਬਾਣੀ ਨਾਲ ਜੁੜੀਏ। ਖਿਨ ਰਮ ਗੁਰਗਮ ਹਰਦਮ ਨਹਿ ਜਮ, ਖਿਨ ਮਾਤਰ ਵੀ ਅਸੀਂ ਗੁਰੂ ਦੀ ਬਾਣੀ ਨਾਲ ਜੁੜਦੇ ਹਾਂ ਤੇ ਗੁਰੂ ਨਾਲ ਪਹੁੰਚ ਤੱਕ ਪਹੁੰਚ ਜਾਂਦੇ ਹਾਂ, ਹਰਦਮ ਜਪਦੇ ਹਾਂ, ਅਕਾਲ ਪੁਰਖ ਨਾਲ ਜੁੜ ਜਾਂਦੇ ਹਾਂ, ਇੱਕੋ ਹੀ ਗੱਲ ਹੈ। ਸੋ ਸਤਿਗੁਰੂ ਕਿਰਪਾ ਕਰਨ ਤੇ ਜੇ ਨਿਜ ਘਰ ਵਸਣਾ ਹੈ, ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹ ਤੂੰ ਫਿਰ ਆਵਣ ਜਾਣ ਨਾ ਹੋਏ। ਤੇ ਜੇਕਰ ਅਸੀਂ ਚਾਹੁੰਦੇ ਹਾਂ ਕਿ ਆਵਾਗੌਣ ਚੋਂ ਨਿਕਲ ਜਾਈਏ ਤੇ ਗੁਰਬਾਣੀ ਲਾਗ ਰਹਾਓ, ਗੁਰਬਾਣੀ ਨਾਲ ਜੁੜੀਏ। ਸੋ ਗੁਰੂ ਸਾਹਿਬ ਕਿਰਪਾ ਕਰਨ ਜੀ, ਐਨੇ ਕੁ ਅੱਖਰ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।